ਰਾਤੋਂ ਰਾਤ ਰੰਗ ਹੈਗਾ ਗੋਰਾ ਕੀਤਾ ਜਾ ਸਕਦਾ ਹੈ?
ਰੰਗ ਗੋਰਾ ਕੀਤਾ ਜਾ ਸਕਦਾ ਇਹ ਰਾਤੋਂ ਰਾਤ।
ਜਿਹੜਾ ਯੋਧਾ ਜੀ ਨੇ ਹਰੀ ਹਰੀ ਕੋਈ ਚੀਜ਼ ਹੈਗੀ ਹੈ ਜਿਹੜੀ ਰੱਖੀ ਹੋਈ ਹੈ ਇੱਥੇ, ਪਤਾ ਨਹੀਂ ਕਿਸ ਚੀਜ਼ ਨਾਲ ਕੀਤਾ ਹੋਇਆ, ਔਰ ਇਹ ਚੂਰਨ ਹੈਗਾ ਕੋਈ ਮੈਨੂੰ ਲੱਗਦਾ। ਜਿਨ੍ਹਾਂ ਦੇ ਰੰਗ ਗੋਰੇ ਨੇ ਉਹਨਾਂ ਤੇ ਗਲੋ ਆ ਜੂਗੀ, ਨੂਰ ਤੁਸੀਂ ਸ਼ਬਦ ਇਸਤੇਮਾਲ ਕੀਤਾ ਸੀ ਕਿ ਜੀ ਨੂਰ ਆ ਜਾਏਗਾ।
ਜਿਨ੍ਹਾਂ ਦੇ ਰੰਗ ਕਾਲੇ ਆ ਨਹੀਂ, ਉਹਨਾਂ ਦੇ ਵੀ ਚਿਹਰੇ ਦੇ ਉੱਤੇ ਨੂਰ ਆ ਜਾਏਗਾ।
ਅੱਛਾ,
ਗੋਰੇ ਤਾਂ ਬਹੁਤ ਦੂਰ ਚਲੇ ਗਏ। ਮੈਂ ਪਹਿਲਾਂ ਫੋਟੋ ਖਿੱਚੀ ਆ, ਉਦੋਂ ਬਾਅਦ ਮੈਂ ਨੁਕਤਾ ਲਾ ਰਿਹਾ ਵਾਂ ਬਣਾਉਣ ਤੋਂ ਬਾਅਦ ਆ, ਉਦੋਂ ਬਾਅਦ ਲਾ ਕੇ ਛੱਡਤਾ ਆ, ਉਦੋਂ ਬਾਅਦ ਚਿਹਰਾ ਧੋ ਲਿਆ।
ਹੂੰ, ਅੱਛਾ, ਹੂੰ, ਅੱਛਾ। ਇਹ ਤਾਂ ਕਮਾਲ ਦੀ ਗੱਲ ਹੈ ਜੀ, ਨਾਲੋਂ ਨਾਲ ਹੀ।
ਨਾਲੋਂ ਨਾਲ ਹੀ ਪੰਦਰਾਂ ਮਿੰਟ ਦੇ ਵਿੱਚ ਵਿੱਚ ਅਸੀਂ ਇਹ ਕੀਤਾ। ਵਾਲਾਂ ਦੇ ਵਿੱਚ ਸਿੱਕਰੀ ਪੈ ਚੱਲੀ ਤੇ ਉਹਨਾਂ ਨੇ ਕਹਿਣਾ ਅੱਛਾ ਕੰਨ ਦੇ ਉੱਤੇ ਦੀ ਜਿਹੜਾ ਮਾਸ ਆ ਉਹ ਤਾਂ ਨਹੀਂ ਪਿੱਛੋਂ ਧਾਗੇ ਬਣ ਬਣ ਟੁੱਟਦਾ?
ਹੂੰ ਹੂੰ
ਕਹਿੰਦੇ ਐਂ ਵੀ ਹੋਣ ਲੱਗ ਗਏ। ਠੀਕ ਆ। ਗਿੱਟਿਆਂ ਦੇ ਉੱਤੇ ਕੋਈ ਦਾਗ ਤਾਂ ਨਹੀਂ ਪੈਣ ਲੱਗ ਗਏ?
ਹੂੰ
ਕਹਿੰਦਾ ਹੋਣ ਲੱਗ ਗਏ। ਤਾਂ ਮੇਰੇ ਪੜਦਾਦਾ ਜੀ ਨੇ ਅੱਗੇ ਕਿਆ ਕਰਨਾ, ਚਾਰ ਸਾਲ ਰੁਕ ਜਾ, ਤੇਰੀਆਂ ਲੱਤਾਂ ਗਲ ਜਾਣੀਆਂ।
ਹੂੰ। ਤੇ ਫਿਰ ਜਿਹੜੀ ਅੰਦਰਲੀ ਗੰਦਗੀ ਹੈਗੀ ਹੈ ਉਹਨੂੰ ਕਿਵੇਂ ਸਾਫ਼ ਕੀਤਾ ਜਾ ਸਕਦਾ ਹੈ ਜਿਸ ਕਰਕੇ ਪ੍ਰੋਬਲਮ ਆ ਰਹੀ ਹੈ?
ਤੁਸੀਂ ਪੰਦਰਾਂ ਦਿਨ ਲਈ ਇਹਦਾ ਮਹਾਰਾਜਾ ਸ਼ਾਹੀ ਸ਼ਰਬਤ ਪੀਓ।
ਹੂੰ
ਜਿਨ੍ਹਾਂ ਲੋਕਾਂ ਨੇ ਅੱਜ ਤੱਕ ਪੀਤਾ ਨਹੀਂ, ਹੁਣ ਤਾਂ ਨਾਲੇ ਐਮਾਜ਼ੋਨ ਦੇ ਉੱਤੇ ਵੀ ਹੈਗਾ, ਤੇ ਜਿਨ੍ਹਾਂ ਲੋਕਾਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ, ਬਸ ਇੰਨਾ ਕੁ।
ਜੀ ਜੀ, ਇੰਨਾ ਕੁ ਜੀ ਬਸ।
ਤੁਸੀਂ ਸਵੇਰੇ, ਦੁਪਹਿਰੇ, ਸ਼ਾਮ
ਚਮੜੀ ਰੋਗਾਂ 'ਚ ਕੀ ਕਰੂਗਾ ਜੀ?
ਚਮੜੀ ਦੇ, ਤੁਸੀਂ ਮੈਂ ਤੁਹਾਨੂੰ ਦੱਸ ਕੇ ਤੇ ਸਾਰੇ ਰੋਗ ਹੀ ਚਮੜੀ ਦੇ, ਤੁਹਾਡੀ ਸਕਿਨ ਦੇ ਜਿੰਨੇ ਵੀ ਰੋਗ ਨੇ ਸਾਰੇ ਲੀਵਰ ਦੇ ਥਰੂ ਨੇ। ਜਦੋਂ ਲੀਵਰ ਤੁਹਾਡਾ ਸਾਫ਼ ਆ, ਪੇਟ ਸਾਫ਼ ਆ, ਤੁਹਾਨੂੰ ਦਿੱਕਤ ਕੋਈ ਨਹੀਂ। ਸਕਿਨ ਦੀ ਕੋਈ ਵੀ ਪ੍ਰੋਬਲਮ ਹੋਊਗੀ ਨਾ, ਉਹਨਾਂ ਨੂੰ ਤਿੰਨ ਪ੍ਰੋਬਲਮਾਂ, ਤਿੰਨਾਂ ਚੋਂ ਇੱਕ ਪ੍ਰੋਬਲਮ ਜ਼ਰੂਰ ਹੋਊਗੀ।
ਹੂੰ।
ਪਹਿਲੀ ਪ੍ਰੋਬਲਮ ਡਾਈਜੈਸ਼ਨ ਪ੍ਰੋਪਰ ਨਹੀਂ ਹੋਣੀ। ਜੇ ਇਹ ਨਹੀਂ ਹੈਗੀ, ਦੂਸਰੀ ਪ੍ਰੋਬਲਮ ਤੁਹਾਨੂੰ ਕਬਜ਼ ਦੀ ਦਿੱਕਤ ਹੋਊਗੀ। ਜੇ ਇਹ ਵੀ ਪ੍ਰੋਬਲਮ ਨਹੀਂ ਹੈਗੀ ਤਾਂ ਰੋਟੀ ਖਾਂਦੇ ਸਾਰ ਆਲਸ ਪੈਣਾ ਸ਼ੁਰੂ ਹੋ ਜਾਂਦਾ।
ਪਰ ਬਹੁਤ ਸਾਰੇ ਮਾਮਲੇ 'ਚ ਮੈਂ ਦੇਖਿਆ ਯੋਧਾ ਜੀ ਕਿ ਧੱਫੜ ਹੋਈ ਜਾਂਦੇ ਨੇ, ਫਿੰਸੀਆਂ ਹੋਈ ਜਾਂਦੀਆਂ ਨੇ, ਖਾਰਿਸ਼ ਹੋਈ ਜਾਂਦੀ ਹੈ, ਔਰ ਕਦੇ ਕਿਤੇ ਸਫੇਦ ਦਾਗ ਹੋ ਗਏ, ਕਿਤੇ ਲਾਲ ਦਾਗ ਧੱਬੇ ਪੈ ਗਏ, ਉਹਨਾਂ ਤੇ ਵੀ ਤੇ ਇਹ ਜਿਹੜਾ ਨੁਸਖਾ ਤੁਹਾਡਾ ਫਾਰਮੂਲਾ ਕੰਮ ਕਰੇਗਾ। ਐਡਾ ਵੱਡਾ ਐਡਾ ਵੱਡਾ ਚੈਲੰਜ ਅੱਜ ਪੰਦਰਾਂ, ਮਤਲਬ ਨਾ ਇੱਕੀ ਦਿਨ, ਨਾ ਪੰਦਰਾਂ ਦਿਨ, ਨਾ ਦਸ ਦਿਨ, ਸਿਰਫ ਪੰਦਰਾਂ ਮਿੰਟ।
ਗੱਲ ਅਸੀਂ ਮੈਂ ਕਹਿੰਦਾ ਜੀ ਪੰਦਰਾਂ ਮਿੰਟ ਤੁਸੀਂ ਕਰੋ ਔਰ ਪੰਦਰਾਂ ਦਿਨ 'ਚ ਇੱਕ ਵਾਰੀ ਕਰੋ।
ਜਿਵੇਂ ਦਿੱਲੀ ਵਾਲੇ ਕਹਿੰਦੇ ਨੇ, ਅਰੇ ਭਈਆ ਕਮਾਲ ਹੋ ਗਿਆ। ਤੁਸੀਂ ਆਪ ਇਹ ਲੋਕਾਂ ਨੂੰ ਆਪਦੇ ਨੰਬਰ ਬਣਾਉਣ ਦੇ ਮਾਰੇ ਦੱਸੋਗੇ, ਉਹ ਯਾਰ ਤੇਰਾ ਚਿਹਰਾ ਡਲ ਜਿਹਾ ਲੱਗਦਾ, ਤੂੰ ਨਾ ਇੱਕ ਕੰਮ ਕਰਿਆ ਕਰ, ਐਂ ਕਰਿਆ ਕਰ। ਪੰਦਰਾਂ ਦਿਨ ਚ ਵਰਤਣਾ ਵੀ ਇੱਕ ਵਾਰੀ ਆ। ਪਹਿਲਾਂ ਫੋਟੋ ਖਿੱਚੋ, ਵਰਤੋ, ਪੰਦਰਾਂ ਮਿੰਟ ਬਾਅਦ ਫੇਰ ਫੋਟੋ ਖਿੱਚੋ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਮੇਰੇ ਨਾਲ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਸਕਿਨ ਨੂੰ ਲੈ ਕੇ, ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਗਰਮੀਆਂ ਕਰਕੇ ਸਾਨੂੰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਔਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਸਕਿਨ ਤੋਂ ਬਾਅਦ ਸਾਡੇ ਲੀਵਰ ਤੱਕ ਪਹੁੰਚ ਜਾਂਦੀਆਂ ਨੇ। ਅਜਿਹੇ ਦੇ ਵਿੱਚ ਕੀ ਹੱਲ ਹੈ ਔਰ ਕਿਸ ਤਰੀਕੇ ਨਾਲ ਅਸੀਂ ਗਰਮੀਆਂ ਦੇ ਵਿੱਚ ਆਪਣੀ ਸਕਿਨ ਦਾ, ਆਪਣੀ ਚਮੜੀ ਦਾ ਖਾਸ ਖਿਆਲ ਹੈ ਜਿਹੜਾ ਉਹ ਰੱਖ ਸਕਦੇ ਹਾਂ। ਸ਼ੁਰੂਆਤ ਕਰ ਲੈਂਦੇ ਹਾਂ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV punjabi ਤੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ, ਬਹੁਤ ਬਹੁਤ ਆਪ ਜੀ ਨੂੰ ਪ੍ਰਣਾਮ, ਸਤਿਕਾਰ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ।
ਅੱਛਾ ਯੋਧਾ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ, ਸਕਿਨ ਨੂੰ ਲੈ ਕੇ ਲੋਕ ਬਹੁਤ ਜ਼ਿਆਦਾ ਸੈਂਸਿਟਿਵ ਨੇ, ਹਨਾ?
ਹਾਂਜੀ,
ਬਹੁਤ ਸਾਰੀਆਂ ਉਹੀ ਸੈਂਸਿਟਿਵਨੈਸ ਦੀ, ਸੰਵੇਦਨਸ਼ੀਲਤਾ ਦਾ ਫਾਇਦਾ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਚੁੱਕਦੀਆਂ ਨੇ। ਸਾਨੂੰ ਪਹਿਲਾਂ ਤਾਂ ਇਹ ਦੱਸੋ, ਅਸੀਂ ਗੱਲਬਾਤ ਬਾਅਦ ਦੇ ਵਿੱਚ ਸ਼ੁਰੂ ਕਰਦੇ ਹਾਂ ਤੁਹਾਡੇ। ਇਹ ਦੇਖੋ ਤੁਸੀਂ, ਜਿਹੜਾ ਯੋਧਾ ਜੀ ਨੇ ਹਰੀ ਹਰੀ ਕੋਈ ਚੀਜ਼ ਹੈਗੀ ਹੈ ਜਿਹੜੀ ਰੱਖੀ ਹੋਈ ਹੈ ਇੱਥੇ, ਪਤਾ ਨਹੀਂ ਕਿਸ ਚੀਜ਼ ਨਾਲ ਕੀਤਾ ਹੋਇਆ, ਔਰ ਇਹ ਚੂਰਨ ਹੈਗਾ ਕੋਈ, ਮੈਨੂੰ ਲੱਗਦਾ ਸ਼ਾਇਦ ਇਹ ਚੂਰਨ ਤੇ ਇਹ ਅਸੀਂ ਸਮੈਲ ਕਰਕੇ ਦੇਖਾਂਗੇ। ਇਹਦੇ ਵਿੱਚੋਂ ਹਲਕੀ ਹਲਕੀ ਮੈਨੂੰ ਲੱਗਦਾ ਕੋਈ ਖੁਸ਼ਬੂ ਹੈ ਜਿਹੜੀ ਜਾਣੀ ਪਛਾਣੀ ਹੈ, ਪਰ ਕੀ ਹੈ ਹਜੇ ਮੈਂ ਇੰਨੀ ਛੇਤੀ ਨਹੀਂ ਪਤਾ ਕਰ ਸਕਦੇ। ਅੱਛਾ ਯੋਧਾ ਜੀ, ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਕਿ ਰਾਤੋਂ ਰਾਤ ਰੰਗ ਹੈਗਾ ਗੋਰਾ ਕੀਤਾ ਜਾ ਸਕਦਾ?
ਰੰਗ ਗੋਰਾ ਕੀਤਾ ਜਾ ਸਕਦਾ ਇਹ ਰਾਤੋਂ ਰਾਤ।
ਸਰ ਠੀਕ ਠੀਕ ਲਾ ਲਓ, ਤੁਸੀਂ ਤਾਂ ਸਿੱਧੀ ਪੈ ਚੱਲੇ ਹੋ, ਰੰਗ ਗੋਰਾ ਕਿਵੇਂ ਹੋ ਜਾਊਗਾ ਜੀ? ਆਓ ਫਿਰ ਇਹਨੂੰ ਆਪਾਂ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਤੁਸੀਂ ਦਵੋਗੇ, ਫਿਰ ਅਫਰੀਕਾ ਵਾਲਿਆਂ ਦੇ ਕਿੰਨੇ ਕੁ ਰੰਗ ਗੋਰੇ ਨੇ ਜੀ?
ਆ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਨਾ ਜੀ, ਆਪਾਂ ਅਫਰੀਕਾ ਚੱਲੀਏ ਤੇ ਉਹਨਾਂ ਦੇ ਰੰਗ ਗੋਰੇ ਕਰੀਏ। ਪਹਿਲੀ ਗੱਲ, ਉਹਨਾਂ ਦੇ ਰੰਗ ਓਨੇ ਗੋਰੇ ਹੋ ਸਕਦੇ ਆ ਜਿੰਨਾ ਗੋਰਾ ਉਹਨਾਂ ਦਾ ਚਿਹਰਾ ਹੈਗਾ, ਤੇ ਬਾਕੀ ਅੰਗ ਉਦੋਂ ਕਾਲੇ ਨੇ, ਉਹ ਬਾਕੀ ਅੰਗਾਂ ਨੂੰ ਉਹ ਚਿਹਰੇ ਦੇ ਬਰਾਬਰ ਗੋਰਾ ਕੀਤਾ ਜਾ ਸਕਦਾ।
ਅੱਛਾ। ਹੂੰ। ਅੱਛਾ।
ਜੇ ਆਪਾਂ ਕਹੀਏ ਬਿਲਕੁਲ ਬਲੈਕ ਕਲਰ ਨੂੰ ਸ਼ਿਫਟ ਕਰਕੇ ਆਪਾਂ ਵਾਈਟ ਸਾਈਡ ਨੂੰ ਲੈ ਜਾਈਏ, ਤੇ ਉਹ ਤਾਂ ਫਿਰ ਕੰਪਨੀ ਵਾਲੀ ਗੱਲਾਂ ਹੋ ਗਈਆਂ ਨਾ, ਬਾਕੀ ਜਿਵੇਂ ਮਸ਼ਹੂਰੀ ਵਾਲੀਆਂ ਗੱਲਾਂ ਹੋ ਗਈਆਂ ਵੀ ਰਾਤੋਂ ਰਾਤ ਗੋਰੇ ਹੋ ਜਾਓ, ਉਸ ਤਰ੍ਹਾਂ ਦਾ ਗੋਰਾ ਨਹੀਂ।
ਹੂੰ ਹੂੰ ਹੂੰ।
ਫਰਜ਼
ਹੋਰ ਤੁਸੀਂ ਹੋਰ ਕਿਹੜੇ ਕਿਹੜੇ ਗੋਰੇ ਦੀ ਗੱਲ ਕਰਦੇ ਹੋ ਜੀ?
ਤੁਸੀਂ ਫਰਜ਼ ਕਰ ਲਓ ਕਿਸੇ ਬੰਦੇ ਦਾ ਚਿਹਰਾ ਗੋਰਾ, ਬਹੁਤ ਸੋਹਣਾ ਨੂਰ ਆ, ਗਰਦਨ ਕਾਲੀ,
ਅੱਛਾ, ਉਹ ਕਾ- ਉਹ ਉਹ ਕਾਲਾ ਰੰਗ ਗੋਰਾ ਕੀਤਾ ਜਾ ਸਕਦਾ?
ਹੁਣ ਉਹ ਰੰਗ ਕਾਲਾ ਹੈ ਹੀ ਨਹੀਂ, ਉਹ ਐਕਚੁਅਲ 'ਚ ਤੁਹਾਡੇ ਗੰਦਗੀ ਆ।
ਅੱਛਾ,
ਔਰ ਇਹ ਟੋਟਲੀ ਇੱਕ ਫੇਸ ਪੈਕ ਟਾਈਪ ਤੁਸੀਂ ਕਹਿ ਲਓ।
ਓਕੇ। ਹੂੰ
ਸਾਡੀ ਫੈਮਿਲੀ ਦੇ ਵਿੱਚ ਸਾਡੀ ਜਿਹੜੀ ਦਾਦੀ ਨੇ ਉਹ ਇਹ ਯੂਜ਼ ਕਰਦੇ ਹੁੰਦੇ ਸੀਗੇ ਤੇ ਉਹਨਾਂ ਦਾ ਬੜਾ ਦੁੱਧ ਵਰਗਾ ਰੰਗ ਰਹਿੰਦਾ ਹੁੰਦਾ ਸੀਗਾ।
ਹੂੰ ਅੱਛਾ ਅੱਛਾ
ਤੇ ਬੜਾ ਹੀ ਕਾਮਨ ਨੁਕਤਾ ਵਾ ਤੇ ਮੈਂ ਚਾਹੁੰਦਾ ਸੀਗਾ ਵੀ ਲੋਕਾਂ ਤੱਕ ਸ਼ੇਅਰ ਕੀਤਾ ਜਾਵੇ।
ਅੱਛਾ।
ਔਰ ਤੁਸੀਂ ਜਿੰਨੇ ਲੋਕਾਂ ਦੇ ਚਿਹਰੇ ਦਾ ਰੰਗ ਜੋ ਹੈ ਉਹਦੇ ਬਰਾਬਰ ਗੋਰਾ ਕੀਤਾ ਜਾ ਸਕਦਾ।
ਹੂੰ ਓਕੇ।
ਜਿਸ ਹਿਸਾਬ ਨਾਲ ਤੁਸੀਂ ਮੈਨੂੰ ਕਿਹਾ ਵੀ ਚਲੋ ਆਪਾਂ ਅਫਰੀਕਾ ਚੱਲੀਏ, ਇਸ ਤਰ੍ਹਾਂ ਬਹੁਤ ਸਾਰੇ ਲੋਕਾਂ ਦੇ ਵਿਚਾਰ ਹੋਣਗੇ।
ਹੂੰ
ਪਰ ਦੇਖੋ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ, ਜੋ ਰੰਗ ਪਰਮਾਤਮਾ ਨੇ ਬਖਸ਼ਤਾ ਉਹ ਉਦੋਂ ਸੋਹਣਾ ਰੰਗ ਕੋਈ ਦੁਨੀਆ ਤੇ ਜੰਮਿਆ ਹੀ ਨਹੀਂ।
ਹੂੰ ਹੂੰ। ਅੱਛਾ, ਤੇ ਫਿਰ ਜਿਨ੍ਹਾਂ ਦੇ ਅ, ਰੰਗ ਸਾਵਲੇ ਹੈਗੇ ਨੇ, ਅ, ਲੇਕਿਨ ਉਹਨੇ ਅਟਰੈਕਟਿਵ ਨਹੀਂ ਹੈ, ਅਟਰੈਕਟਿਵ ਵੀ ਬਣਾਏਗਾ?
ਬਿਲਕੁਲ ਬਣਾਏਗਾ ਨਾ ਜੀ। ਦੇਖੋ ਤੁਸੀਂ ਇੱਕ ਆਪਾਂ ਕਹਿ ਲਓ ਵੀ ਬਹੁਤ ਸੋਹਣੇ ਨੈਣ ਨਕਸ਼ ਨੇ, ਬਹੁਤ ਸੋਹਣਾ ਚਿਹਰਾ ਵਾ, ਪਰ ਉੱਤੇ ਧੂੜ ਆ, ਨਹੀਂ ਧਿਆਨ ਦਿੱਤਾ।
ਹੂੰ
ਜਿਵੇਂ ਫਰਜ਼ ਕਰ ਲਓ ਬਹੁਤ ਇੱਕ ਨਾ ਛੋਟੀ ਚੀਜ਼ ਸਾਰੇ ਲੋਕ ਰਿਲੇਟ ਕਰਨਗੇ ਇਸ ਚੀਜ਼ ਦੇ ਨਾਲ, ਚਿਹਰਾ ਗੋਰਾ, ਗਿੱਟਿਆਂ ਤੇ ਸਾਬਣ ਕਿੰਨੇ ਲੋਕਾਂ ਨੇ ਲਾਇਆ?
ਹੂੰ ਹੂੰ
ਬਹੁਤ ਘੱਟ ਬੰਦੇ ਲਾਉਂਦੇ ਆ।
ਹੂੰ
ਜਿਹੜੇ ਆਪਣੀ ਕੂਹਣੀਆਂ ਨੇ ਇਹਨਾਂ ਤੇ ਸਾਬਣ ਕਿੰਨੇ ਕੁ ਬੰਦੇ ਲਾਉਂਦੇ ਆ?
ਹੂੰ
ਜਿੰਨਾ ਆਪਾਂ ਆਪਦੇ ਚਿਹਰੇ ਨੂੰ ਸਾਫ਼ ਰੱਖਣਾ ਚਾਹੁੰਦੇ ਆ, ਕੀ ਅਸੀਂ ਉਹਨੇ ਆਪਦੇ ਗਿੱਟੇ ਸਾਫ਼ ਰੱਖਣਾ ਚਾਹੁੰਦੇ ਆ?
ਹੂੰ ਹੂੰ।
ਸੋ ਉਹਨਾਂ ਦੇ ਉੱਤੇ ਧਿਆਨ ਘੱਟ ਦਿੱਤਾ ਜਾਂਦਾ। ਤਾਂ ਇਹ ਉਸ ਥਾਵਾਂ ਦੇ ਉੱਤੇ ਵੀ ਇਹਨੂੰ ਵਰਤੋਂ ਕਰਕੇ ਉੱਥੇ ਦੀ ਜਿਹੜੀ ਗੰਦਗੀ ਆ ਉਹਨੂੰ ਸਾਫ਼ ਕੀਤਾ ਜਾ ਸਕਦਾ ਵਾ।
ਓਕੇ। ਜੀ ਜੀ ਜੀ। ਅੱਛਾ, ਪਰ ਚਲੋ ਇਹ ਤਾਂ ਰਹੀ ਸਕਿਨ ਕੇਅਰ ਦੀ ਗੱਲ ਰਹੀ, ਪਰ ਬਹੁਤ ਸਾਰੇ ਮਾਮਲੇ 'ਚ ਮੈਂ ਦੇਖਿਆ ਯੋਧਾ ਜੀ ਕਿ ਧੱਫੜ ਹੋਈ ਜਾਂਦੇ ਨੇ, ਫਿੰਸੀਆਂ ਹੋਈ ਜਾਂਦੀਆਂ ਨੇ, ਖਾਰਿਸ਼ ਹੋਈ ਜਾਂਦੀ ਹੈ ਔਰ ਅ, ਕਦੇ ਕਿਤੇ ਅ, ਸਫੇਦ ਦਾਗ ਹੋ ਗਏ, ਕਦੇ ਲਾਲ ਦਾਗ ਧੱਬੇ ਪੈ ਗਏ, ਉਹ- ਉਹਨਾਂ ਤੇ ਵੀ ਤੇ ਇਹ ਜਿਹੜਾ ਨੁਸਖਾ ਤੁਹਾਡਾ ਫਾਰਮੂਲਾ ਕੰਮ ਕਰੇਗਾ?
ਦੇਖੋ, ਦੋ ਕੰਡੀਸ਼ਨਸ ਨੇ ਹਨਾ ਜੀ। ਇੱਕ ਕੰਡੀਸ਼ਨ ਹੈ, ਫਰਜ਼ ਕਰ ਲਓ ਤੁਸੀਂ ਗਿੱਲੀ ਪੈਰ ਗਿੱਲੇ ਸੀਗੇ, ਉੱਤੇ ਦੀ ਜਰਾਬ ਪਾ ਲਈ, ਸਕਿਨ ਉਤਰ ਗਈ ਉੱਥੇ ਦੀ, ਉਹ ਤਾਂ ਹੋ ਗਿਆ ਵੀ ਫਰਜ਼ ਕਰ ਲਓ ਤੁਸੀਂ ਇੱਕ ਹਿਸਾਬ ਨਾਲ ਵੀ ਗਿੱਲੇ ਕੱਪੜੇ ਦੇ ਉੱਤੇ ਦੀ ਤੁਸੀਂ ਕੱਪੜਾ ਪਾ ਲਿਆ, ਗਿੱਲੇ ਪੈਰਾਂ ਦੇ ਉੱਤੇ ਦੀ ਕੱਪੜਾ ਪਾ ਲਿਆ।
ਹੂੰ ਹੂੰ
ਬਹੁਤ ਸਾਰੇ ਲੇਡੀਜ਼ ਨੂੰ ਪ੍ਰੋਬਲਮ ਕੀ ਹੁੰਦੀ ਹੈ, ਥਾਈਜ਼ ਦੇ ਉੱਤੇ ਮਾਸ ਉਤਰਨ ਲੱਗ ਜਾਂਦਾ ਵਾ।
ਹੂੰ ਹੂੰ
ਉਹ ਕਾਰਨ ਕੀ ਹੁੰਦਾ ਵਾ? ਨਹਾ ਕੇ ਨਿਕਲੇ, ਐਜ਼ it is ਆਪਦੇ ਅੰਡਰਗਾਰਮੈਂਟਸ ਅਪ ਪਾ ਲਿਆ ਆਪਦੇ, ਉਹਦੇ ਕਰਕੇ ਕੀ ਹੈ, ਗਿੱਲੇਪਨ ਕਰਕੇ ਕਿਤੇ ਨਾ ਕਿਤੇ ਕਹਿ ਲਓ ਜਿਵੇਂ ਛੋਟੀ ਮੋਟੀ ਫੰਗਲ ਸ਼ੁਰੂ ਹੋ ਜਾਂਦੀ ਆ।
ਹੂੰ ਹੂੰ। ਓਕੇ।
ਪ੍ਰੋਬਲਮ ਉਦੋਂ ਖੜੀ ਹੋ ਜਾਂਦੀ ਹੈ ਜਿਹੜੀ ਇਸ ਤਰ੍ਹਾਂ ਦੀ ਕੈਟੇਗਰੀ ਹੈ, ਉਹ ਮੈਂ ਕਹਿੰਦਾ ਤੁਸੀਂ ਪਾਊਡਰ ਲਾਓ ਤੇ ਡਰਾਈਨੈਸ ਰੱਖੋ, ਹਾਈਜੀਨ ਰੱਖੋ, ਠੀਕ ਹੋ ਜਾਏਗੀ।
ਹੂੰ
ਪ੍ਰੋਬਲਮ ਉਦੋਂ ਆ ਜਾਂਦੀ ਹੈ ਜੀ ਜਦੋਂ ਤੁਹਾਡੀ ਸਕਿਨ ਦੇ ਵਿੱਚ ਖਾਰਿਸ਼ ਸ਼ੁਰੂ ਹੋ ਜੇ, ਸਿੱਕਰੀ ਤੁਹਾਡੇ ਵਾਲਾਂ 'ਚ।
ਹੂੰ
ਸਾਡੇ ਪੜਦਾਦਾ ਹੀ ਬੜੀ ਸੋਹਣੀ ਗੱਲ ਕਹਿੰਦੇ ਹੁੰਦੇ ਸੀਗੇ ਔਰ ਮੈਨੂੰ ਉਹ ਗੱਲ ਹਮੇਸ਼ਾ ਸਾਰੀ ਉਮਰ ਲਈ ਯਾਦ ਆ।
ਹੂੰ
ਉਹਨਾਂ ਨੇ ਕਿਸੇ ਬੰਦੇ ਨੇ ਆਉਣਾ ਤੇ ਉਹਨਾਂ ਨੇ ਕਹਿਣਾ ਵੀ ਜੀ ਮੇਰੇ ਨਾ ਵਾਲਾਂ ਦੇ ਵਿੱਚ ਸਿੱਕਰੀ ਪੈ ਚੱਲੀ, ਤੇ ਉਹਨਾਂ ਨੇ ਕਹਿਣਾ ਅੱਛਾ ਕੰਨ ਦੇ ਉੱਤੇ ਦੀ ਜਿਹੜਾ ਮਾਸ ਆ ਉਹ ਤਾਂ ਨਹੀਂ ਪਿੱਛੇ ਧਾਗੇ ਬਣ ਬਣ ਟੁੱਟਦਾ?
ਹੂੰ ਹੂੰ ਹੂੰ
ਕਹਿੰਦੇ ਐਂ ਵੀ ਹੋਣ ਲੱਗ ਗਏ। ਠੀਕ ਆ। ਗਿੱਟਿਆਂ ਦੇ ਉੱਤੇ ਕੋਈ ਦਾਗ ਤਾਂ ਨਹੀਂ ਪੈਣ ਲੱਗ ਗਏ?
ਹੂੰ
ਕਹਿੰਦਾ ਹੋਣ ਲੱਗ ਗਏ ਜੀ। ਤਾਂ ਮੇਰੇ ਪੜਦਾਦਾ ਜੀ ਨੇ ਅੱਗੇ ਕਿਆ ਕਰਨਾ, ਚਾਰ ਸਾਲ ਰੁਕ ਜਾ, ਤੇਰੀਆਂ ਲੱਤਾਂ ਗਲ ਜਾਣੀਆਂ।
ਹੂੰ।
ਤੇ ਉਹ ਬੰਦਾ ਕਹਿੰਦਾ ਸੀ ਇਹ ਕਿਉਂ ਜੀ? ਉਹ ਕਹਿੰਦੇ ਸਿਰੋਸਿਸ ਦੀ ਪਹਿਲੀ ਨਿਸ਼ਾਨੀ ਆ।
ਹੂੰ ਓਕੇ।
ਤੁਹਾਡੇ ਲੀਵਰ ਇਸ ਤਰ੍ਹਾਂ ਦੇ ਐਂਜ਼ਾਈਮਸ ਪ੍ਰੋਡਿਊਸ ਕਰੂਗਾ ਆਪਦੇ ਆਪ ਨੂੰ ਬੈਲੈਂਸ ਕਰਨ ਲਈ, ਆਪਦੀ ਹੀਟ ਨੂੰ ਐਕਸਕ੍ਰੀਟ ਕਰਨ ਲਈ, ਤੁਹਾਡੀ ਸਾਰੀ ਸਕਿਨ ਗਲਾ ਦੂਗਾ।
ਹੂੰ ਹੂੰ ਹੂੰ
ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਪੈਰ ਅਸੀਂ ਗਲੇ ਹੋਏ ਦੇਖਿਆ, ਲੋਕ ਨਾ ਮਜ਼ਾਕ ਉਡਾ ਦਿੰਦੇ ਨੇ ਵੀ ਇਹ ਸ਼ਾਇਦ ਕਿਸੇ ਦਾ ਸ਼ਰਾਪ ਲੱਗ ਗਿਆ।
ਹੂੰ ਹੂੰ
ਸ਼ਰਾਪ ਨਹੀਂ ਲੱਗਿਆ, ਤੁਹਾਡੇ ਲੀਵਰ 'ਚ ਕੋਈ ਨੁਕਸ ਆ।
ਓਕੇ।
ਔਰ ਸੁਸਾਇਟੀ ਬੜਾ ਆਰਾਮ ਨਾਲ ਮਜ਼ਾਕ ਉਡਾ ਦਿੰਦੀ ਆ, ਇਹਨੂੰ ਨਾ ਕਿਸੇ ਨੇ ਕੀਆ ਕਰਾਇਆ ਕਰਤਾ ਜਾਂ ਇਹਨੂੰ ਕਿਸੇ ਦਾ ਸ਼ਰਾਪ ਲੱਗ ਗਿਆ।
ਹੂੰ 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 ਹੂੰ
ਇਹ ਸ਼ਰਾਪ ਜਾਂ ਕੀਆ ਕਰਾਇਆ ਨਹੀਂ ਮੈਟਰ ਕਰਦਾ, ਤੁਸੀਂ ਪਰਮਾਤਮਾ ਤੇ ਵਿਸ਼ਵਾਸ ਰੱਖੋ ਤਾਂ ਇਹ ਚੀਜ਼ਾਂ ਐਗਜ਼ਿਸਟ ਹੀ ਨਹੀਂ ਕਰਦੀਆਂ। ਦੂਸਰੀ ਗੱਲ, ਤੁਸੀਂ ਆਪਦੇ ਲੀਵਰ ਦਾ ਧਿਆਨ ਰੱਖੋ, ਤਾਂ ਸਕਿਨ ਤੁਹਾਡੀ ਲੀਵਰ ਦਾ ਕਹਿ ਲਓ ਰਿਫਲੈਕਸ਼ਨ ਆ।
ਓਕੇ। ਤੇ ਜਿਹੜੀ ਸਕਿਨ ਦੇ ਉੱਤੇ ਖਾਰਿਸ਼ ਹੋਈ ਜਾਂਦੀ ਹੈ ਜੀ, ਧੱਫੜ, ਖਾਜ, ਉਹ ਹਰ ਵੇਲੇ ਮੂੰਹ ਦੇ ਉੱਤੇ ਵੀ ਜਿਹੜੇ ਅਸੀਂ ਕਹਿ ਲਈਏ ਜੀ ਬਹੁਤ ਸਾਡੀਆਂ ਭੈਣਾਂ ਦੇ, ਸਾਡੇ ਵੀਰਾਂ ਦੇ ਅਸੀਂ ਕਹਿ ਲਈਏ ਕਿ ਮੌਕੇ ਸਟਾਈਲ 'ਚ ਵੀ ਨਿਕਲਣ ਲੱਗ ਜਾਂਦੇ ਨੇ, ਮਾਸ ਅਲੱਗ ਤੋਂ ਦਿਖਣ ਲੱਗ ਜਾਂਦਾ ਬਗਲਾਂ ਦੇ ਵਿੱਚ, ਗਰਦਨ ਦੇ ਉੱਤੇ।
ਗਰਦਨ ਦੇ ਵਿੱਚ।
ਹਾਂਜੀ।
ਦੇਖੋ, ਤਿੰਨ ਚੀਜ਼ਾਂ ਤੁਸੀਂ ਨੋਟਿਸ ਕਰਿਓ, ਜਿਹੜੇ ਲੋਕਾਂ ਨੂੰ ਸਕਿਨ ਦੀ ਕੋਈ ਵੀ ਪ੍ਰੋਬਲਮ ਹੋਊਗੀ ਨਾ, ਉਹਨਾਂ ਨੂੰ ਤਿੰਨ ਪ੍ਰੋਬਲਮਾਂ, ਤਿੰਨਾਂ ਚੋਂ ਇੱਕ ਪ੍ਰੋਬਲਮ ਜ਼ਰੂਰ ਹੋਊਗੀ।
ਹੂੰ ਠੀਕ ਹੈ,
ਪਹਿਲੀ ਪ੍ਰੋਬਲਮ ਡਾਈਜੈਸ਼ਨ ਪ੍ਰੋਪਰ ਨਹੀਂ ਹੋਣੀ।
ਠੀਕ ਹੈ,
ਜੇ ਇਹ ਨਹੀਂ ਹੈਗੀ, ਦੂਸਰੀ ਪ੍ਰੋਬਲਮ ਤੁਹਾਨੂੰ ਕਬਜ਼ ਦੀ ਦਿੱਕਤ ਹੋਊਗੀ।
ਠੀਕ।
ਜੇ ਇਹ ਵੀ ਪ੍ਰੋਬਲਮ ਨਹੀਂ ਹੈਗੀ ਤਾਂ ਰੋਟੀ ਖਾਂਦੇ ਸਾਰ ਆਲਸ ਪੈਣਾ ਸ਼ੁਰੂ ਹੋ ਜਾਂਦਾ ਉਹ।
ਹੂੰ ਹੂੰ ਓਕੇ
ਇਹ ਤਿੰਨਾਂ ਪ੍ਰੋਬਲਮ ਚੋਂ ਇੱਕ ਨਾ ਇੱਕ ਪ੍ਰੋਬਲਮ ਉਸ ਬੰਦੇ ਨੂੰ ਹੋਊਗੀ।
ਓਕੇ।
ਤੁਹਾਡਾ ਲੀਵਰ ਜੇ ਪ੍ਰੋਪਰ ਫੰਕਸ਼ਨ ਕਰੇ, ਕਿੱਥੇ ਦਾ ਆਪਾਂ ਖਾਧੀ ਜਾਨਦਾਰ ਚੀਜ਼, ਲੋਕ ਖਾ ਤਾਂ ਚਿਕਨ ਰਹੇ ਨੇ ਤਾਕਤ ਵਾਸਤੇ, ਪਰ ਉਹ ਚਿਕਨ ਅੰਦਰ ਜਾ ਕੇ ਪਚ ਰਿਹਾ ਨਹੀਂ, ਆਲਸ ਬਣਾ ਰਿਹਾ, ਗੰਦੀਆਂ ਆਪਾਂ ਕਹਿ ਲਓ ਵਾਯੂ ਪੈਦਾ ਕਰ ਰਿਹਾ ਵਾ, ਉਹ ਤੁਹਾਡੇ ਸਿਰ ਨੂੰ ਚੜ੍ਹ ਰਹੀ, ਸਿਰ ਦਰਦ, ਸਕਿਨ ਦੀ ਐਲਰਜੀ, ਇਹ ਸਾਰੀਆਂ ਚੀਜ਼ਾਂ ਲੀਵਰ ਤੋਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ
ਸੋ ਆਪਣੀ ਗੱਟ ਕਲੀਨ ਰਹਿਣੀ ਬਹੁਤ ਜ਼ਿਆਦਾ ਜ਼ਰੂਰੀ।
ਜੀ। ਤੇ ਫਿਰ ਉਹਦੇ ਵਾਸਤੇ ਕੀ ਹੈ ਜਿਹੜੀ ਹੁਣ ਇਹ ਉੱਪਰਲਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਉੱਪਰਲਾ ਮੂੰਹ ਮੁਹਾਂਦਰਾ ਹੈਗਾ, ਉੱਪਰਲੀ ਗੰਦਗੀ ਹੈਗੀ ਹੈ, ਚਾਹੇ ਗਰਦਨ ਦੀ, ਚਾਹੇ ਕੂਹਣੀਆਂ ਦੀ, ਚਾਹੇ ਗਿੱਡਿਆਂ ਦੀ, ਚਾਹੇ ਗੋਡਿਆਂ ਦੀ, ਹੈ ਨਾ, ਉਹ ਉਹ ਤੇ ਤੁਸੀਂ ਕਹਿ ਰਹੇ ਹੋ ਕਿ ਬੜੇ ਵਧੀਆ ਰਾਮਬਾਣ ਨੁਸਖਾ ਹੈਗਾ ਇਹ, ਇਹ ਅਸੀਂ ਦੱਸਾਂਗੇ ਕਿ ਕਿਵੇਂ ਬਣਦਾ ਹੈ।
ਹਾਂਜੀ, ਬਿਲਕੁਲ।
ਤੇ ਫਿਰ ਜਿਹੜੀ ਅੰਦਰਲੀ ਗੰਦਗੀ ਹੈਗੀ ਹੈ ਉਹਨੂੰ ਕਿਵੇਂ ਸਾਫ਼ ਕੀਤਾ ਜਾ ਸਕਦਾ ਹੈ ਜਿਸ ਕਰਕੇ ਪ੍ਰੋਬਲਮ ਆ ਰਹੀ ਹੈ?
ਮੈਂ ਕਹਿੰਦਾ ਜੀ, ਜਿੰਨਾ ਲੋਕਾਂ ਨੂੰ ਕਬਜ਼ ਦੀ ਦਿੱਕਤ ਆ, ਪੇਟ ਦੇ ਵਿੱਚ ਕਹਿ ਲਓ ਸਫਾਈ ਨਹੀਂ ਮਹਿਸੂਸ ਕਰਦੇ, ਆਪ ਉਹਨਾਂ ਨੂੰ ਲੱਗਦਾ ਵੀ ਰੋਟੀ ਖਾਂਦੇ ਸਾਰ ਆਹ ਜਗ੍ਹਾ ਦੇ ਉੱਤੇ ਭਾਰ ਪੈ ਗਿਆ।
ਹੂੰ ਹੂੰ
ਤੀਸਰੀ ਗੱਲ, ਵਜਨ ਵੱਧਦਾ ਜਾ ਰਿਹਾ ਵਾ, ਸਰੀਰ ਦੇ ਅੰਦਰ ਹਰ ਟਾਈਮ ਬੇਹਾਪਨ, ਜਿਵੇਂ ਆਪਾਂ ਕਹਿ ਲਓ ਖਿਝਿਆ ਖਿਝਿਆ, ਹੈਡੇਕ ਰਹਿਣਾ, ਇਹ ਸਭ ਨਿਸ਼ਾਨੀਆਂ ਨੇ ਫੈਟੀ ਲੀਵਰ ਵੱਲ ਦੀਆਂ।
ਹੂੰ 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 ਓਕੇ
ਅਗਰ ਤੁਹਾਨੂੰ ਫੈਟੀ ਲੀਵਰ ਆ ਰਿਹਾ ਵਾ, ਤੁਸੀਂ ਪੰਦਰਾਂ ਦਿਨ ਲਈ ਮਹਾਰਾਜਾ ਸ਼ਾਹੀ ਸ਼ਰਬਤ ਪੀਓ।
ਓਕੇ।
ਆਪ ਤੁਸੀਂ ਪੰਦਰਾਂ ਦਿਨ ਲਈ ਇਹਦਾ ਮਹਾਰਾਜਾ ਸ਼ਾਹੀ ਸ਼ਰਬਤ ਪੀਓ।
ਅੱਛਾ। ਹੂੰ
ਜਿਨ੍ਹਾਂ ਲੋਕਾਂ ਨੇ ਅੱਜ ਤੱਕ ਪੀਤਾ ਨਹੀਂ, ਹੁਣ ਤਾਂ ਨਾਲੇ ਐਮਾਜ਼ੋਨ ਦੇ ਉੱਤੇ ਵੀ ਹੈਗਾ, ਤੇ ਜਿਨ੍ਹਾਂ ਲੋਕਾਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ, ਬਸ ਇੰਨਾ ਕੁ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ।
ਜੀ ਜੀ। ਇੰਨਾ ਕੁ ਜੀ ਬਸ। ਚਮੜੀ ਰੋਗਾਂ 'ਚ ਕੀ ਕਰੂਗਾ ਜੀ?
ਚਮੜੀ ਦੇ ਤੁਸੀਂ, ਮੈਂ ਤੁਹਾਨੂੰ ਦੱਸ ਕੇ ਤੇ ਸਾਰੇ ਰੋਗ ਹੀ ਚਮੜੀ ਦੇ, ਤੁਹਾਡੀ ਸਕਿਨ ਦੇ ਜਿੰਨੇ ਵੀ ਰੋਗ ਨੇ, ਸਾਰੇ ਲੀਵਰ ਦੇ ਥਰੂ ਨੇ।
ਓਕੇ।
ਜਦੋਂ ਲੀਵਰ ਤੁਹਾਡਾ ਸਾਫ਼ ਆ, ਪੇਟ ਸਾਫ਼ ਆ, ਤੁਹਾਨੂੰ ਦਿੱਕਤ ਕੋਈ ਨਹੀਂ।
ਹੂੰ
ਹੁਣ ਤੁਸੀਂ ਸੋਚ ਕੇ ਦੇਖੋ ਜੀ, ਇੱਕ ਬੰਦੇ ਨੂੰ ਚਾਰ ਦਿਨ ਤੋਂ ਟੱਟੀ ਨਹੀਂ ਆ ਰਹੀ, ਕੀ ਉਹ ਠੀਕ ਆ?
ਹੂੰ
ਹੁਣ ਜਿਹੜੇ ਬੰਦੇ ਨੂੰ ਟੱਟੀ ਰੋਜ਼ ਆਉਣੀ ਚਾਹੀਦੀ ਆ, ਉਹ ਬੰਦੇ ਨੂੰ ਚਾਰ ਦਿਨ ਤੋਂ ਟੱਟੀ ਨਹੀਂ ਆ ਰਹੀ, ਤਾਂ ਉਹ ਜਿਹੜੀ ਟੱਟੀ ਪਈ ਆ ਕੀ ਉਹ ਥੱਲੇ ਵਾਲੀ ਮਿਊਕਸ ਨਹੀਂ ਹਿਲਾ ਦੂਗੀ?
ਹੂੰ
ਜਦੋਂ ਮਿਊਕਸ ਹਿਲਾ ਦੂਗੀ, ਹੌਲੀ ਹੌਲੀ ਉੱਥੇ ਅਲਸਰ ਬਣਨੇ ਸ਼ੁਰੂ ਹੋ ਜਾਣੇ ਆ। ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ ਨਵੀਂ ਖੜੀ ਕਰ ਲਈ ਆਪਾਂ।
ਹੂੰ
ਤਾਂ ਇਹ ਜਿਹੜੀ ਇੱਕ ਦਿਨ ਤੁਹਾਨੂੰ ਪੋਟੀ ਨਾ ਨਾ ਆਵੇ, ਜਦੀ ਉਹਦੇ ਉੱਤੇ ਗੌਰ ਕਰੋ। ਤੁਸੀਂ ਜੇ ਇੱਕ ਛੋਟਾ ਜਿਹਾ ਘਰੇਲੂ ਨੁਕਤਾ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਤੁਸੀਂ ਇੱਕ ਕੰਮ ਕਰਿਆ ਕਰੋ, ਤੁਹਾਨੂੰ ਪੋਟੀ ਨਹੀਂ ਆਈ, ਪੇਟ ਨਹੀਂ ਸਾਫ਼ ਹੋਇਆ, ਸਵੇਰੇ ਉੱਠੋ, ਇੱਕ ਨਾਰੀਅਲ ਪਾਣੀ ਪੀਓ, ਖਾਲੀ ਪੇਟ ਇੱਕ ਨਾਰੀਅਲ ਪਾਣੀ ਪੀਓ, ਤੇ ਵਿਦਨ ਮੈਂ ਕਹਿੰਦਾ ਅੱਧਾ ਘੰਟਾ ਤੁਹਾਨੂੰ ਆਪ ਨੂੰ ਕੁਦਰਤ ਦੇ ਅੰਦਰ ਕਿੰਨੀ ਕੁ ਤਾਕਤ ਆ, ਉਹ ਨਾਰੀਅਲ ਪਾਣੀ ਦਿਖਾ ਦੂਗਾ ਤੁਹਾਨੂੰ।
ਓਕੇ। ਹੂੰ ਜੀ ਜੀ ਜੀ। ਅੱਛਾ, ਤੇ ਫਿਰ ਜਿਨ੍ਹਾਂ ਦੇ ਮੂੰਹ ਤੇ ਝੁਰੜੀਆਂ ਪੈ ਗਈਆਂ ਨੇ, ਚਾਹੇ ਉਹ ਕਾਲੇ ਰੰਗ ਦੇ ਨੇ ਚਾਹੇ ਸਾਂਵਲੇ ਰੰਗ ਦੇ ਨੇ, ਜਿਨ੍ਹਾਂ ਦੇ ਝੁਰੜੀਆਂ ਪੈ ਗਈਆਂ, ਝੁਰੜੀਆਂ ਤੇ ਨੁਸਖਾ ਕਾਮਯਾਬ ਹੋਊਗਾ?
ਮੈਂ ਕਹਿੰਦਾ ਬਿਲਕੁਲ ਕਾਮਯਾਬ ਹੋਊਗਾ। ਇਹਦੇ ਵਾਸਤੇ ਨਾ ਤੁਸੀਂ ਇੱਕ ਚੀਜ਼ ਕਰਿਓ, ਅਕਸਰ ਲੋਕਾਂ ਤੋਂ ਗਲਤੀ ਕੀ ਹੁੰਦੀ ਆ, ਮੈਂ ਵੀ ਇਹ ਚੀਜ਼ ਵਰਤ ਕੇ ਦੇਖੀ ਔਰ ਮੈਂ ਆਪਦੀ ਤਾਂ ਫੋਟੋ ਵੀ ਰੱਖੀ ਹੈ ਇਸ ਚੀਜ਼ ਨੂੰ ਦਿਖਾਉਣ ਵਾਸਤੇ, ਬਿਫੋਰ ਐਂਡ ਆਫਟਰ।
ਹੂੰ ਓਕੇ।
ਪਹਿਲਾਂ ਆਪਦੀ ਫੋਟੋ ਖਿੱਚੋ, ਆਪਦੀ ਵਾਈਫ ਨੂੰ।
ਅੱਛਾ, ਇਨ ਇਨ ਇੰਨਾ ਤਜਰਬਾ, ਇੰਨਾ ਮਤਲਬ ਤੁਹਾਨੂੰ ਤਜਰਬਾ ਕੀਤਾ ਹੋਇਆ ਔਰ ਇੰਨਾ ਵੱਡਾ ਦਾਅਵਾ ਹੈ।
ਜੇ ਕਹਿੰਦੇ ਤਾਂ ਮੈਂ ਹੁਣੀ ਫੋਨ ਤੇ ਦਿਖਾ ਦਿੰਦਾ ਜੀ, ਇੱਕ ਸੈਕਿੰਡ ਰੁਕੋ।
ਜੀ, ਦਿਖਾ ਦਿਓ। ਸੋ ਤੁਸੀਂ ਦੇਖੋ, ਇਹ ਨੁਸਖਾ ਇਹਨਾਂ ਨੇ ਖੁਦ ਵਰਤਿਆ ਹੋਇਆ। ਵਰਤਣ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਇਹ ਇਹਨਾਂ ਦਾ ਘਰੇਲੂ ਨੁਸਖਾ ਹੈਗਾ ਜੋ ਘਰ ਦੇ ਵਿੱਚ ਇਹ ਯੋਧਾ ਹੋਣੇ, ਕਿਉਂਕਿ ਵੈਦ ਜਗਦੀਪ ਜੀ ਉਹਨਾਂ ਦੇ ਬੇਟੇ ਨੇ ਇਹ, ਇਹਨਾਂ ਦੇ ਵੈਦ ਜਗਦੀਪ ਜੀ ਜੋ ਆਪਣੇ ਘਰ 'ਚ ਯੂਜ਼ ਕਰਦੇ ਨੇ ਜੀ। ਅੱਛਾ।
ਆ ਮੈਂ ਪਹਿਲਾਂ ਫੋਟੋ ਖਿੱਚੀ ਆ, ਉਦੋਂ ਬਾਅਦ ਮੈਂ ਨੁਕਤਾ ਲਾ ਰਿਹਾ ਵਾਂ ਬਣਾਉਣ ਤੋਂ ਬਾਅਦ, ਆ ਉਦੋਂ ਬਾਅਦ ਲਾ ਕੇ ਛੱਡਤਾ, ਆ ਉਦੋਂ ਬਾਅਦ ਚਿਹਰਾ ਧੋ ਲਿਆ।
ਹੂੰ। ਅੱਛਾ। ਹੂੰ। ਅੱਛਾ। ਲਓ ਲਓ ਜੀ।
ਬ੍ਰਾਈਟਨੈਸ ਵਧਾ ਲਓ ਤੁਸੀਂ।
ਜੀ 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 ਜੀ। ਸੋ ਤੁਸੀਂ ਦੇਖੋ ਯੋਧਾ ਜੀ ਦਾ ਇਹ ਸਾਫ਼-ਸਾਫ਼ ਇਹਨਾਂ ਨੇ ਖੁਦ ਅੱਛਾ ਪਹਿਲਾਂ ਆਪਣੇ ਤੇ ਤਜਰਬੇ ਕਰ ਚੁੱਕੇ ਨੇ। ਦੇਖੋ ਪਹਿਲਾਂ ਦਾ ਜਿਹੜਾ ਫੇਸ ਇਹਨਾਂ ਦਾ ਇੱਕ ਨੰਬਰ ਦੇ ਉੱਤੇ, ਇਹ ਦੇਖੋ ਤੁਸੀਂ, ਇਹ ਫੇਸ ਹੈਗਾ ਆ, ਉਸ ਤੋਂ ਬਾਅਦ ਲਗਾਇਆ ਆ, ਫਾਰਮੂਲਾ ਅਪਲਾਈ ਕੀਤਾ ਤੇ ਬਿਲਕੁਲ <laughs> ਇਹ ਤਾਂ ਕਮਾਲ ਦੀ ਗੱਲ ਹੈ ਜੀ, ਨਾਲੋਂ ਨਾਲ ਹੀ।
ਇਹ ਪਹਿਲਾਂ ਨਾਲੋਂ ਨਾਲ ਹੀ ਪੰਦਰਾਂ ਮਿੰਟ ਦੇ ਵਿੱਚ ਵਿੱਚ ਅਸੀਂ ਇਹ ਕੀਤਾ। ਔਰ ਮੇਰੀ ਵਾਈਫ ਨੇ ਫੋਟੋਆਂ ਖਿੱਚੀਆਂ ਨੇ, ਮੈਂ ਆਪਦੇ ਹੱਥ 'ਚ ਵਾਈਫ ਨੂੰ ਸਪੈਸ਼ਲੀ ਕਿਹਾ, ਮੈਂ ਕਿਹਾ ਇਹ ਆਪਾਂ ਫੋਟੋ ਖਿੱਚ ਕੇ ਕਰਨਾ ਵਾ ਕੰਮ।
ਹੂੰ ਹੂੰ
ਇਹਦਾ ਕਾਰਨ ਆ, ਆਪਾਂ ਲੋਕਾਂ ਨੂੰ ਤਾਂ ਕਹਿ ਦਈਏ ਵੀ ਤੁਸੀਂ ਆਹ ਕਰ ਲਓ, ਲੋਕਾਂ ਦਾ ਪਿਆਰ ਆ, ਲੋਕਾਂ ਦਾ ਵਿਸ਼ਵਾਸ, ਉਹ ਕਰ ਵੀ ਲੈਣਗੇ, ਪਰ ਕਿਤੇ ਐ ਨਾ ਨਾ ਹੋਵੇ ਆਪਾਂ ਮੁੜ ਕੇ ਬਦਨਾਮੀ ਖੱਟ ਲਈਏ।
ਹੂੰ ਹੂੰ ਜੀ ਜੀ
ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿਹੜੀ ਚੀਜ਼ ਕੀ ਕੰਮ ਕਰਦੀ ਹੈ।
ਜੀ ਜੀ। ਚਲੋ ਫਿਰ ਜੀ।
ਔਰ ਰਹੀ ਗੱਲ ਮਹਾਰਾਜਾ ਸ਼ਾਹੀ ਸ਼ਰਬਤ ਦੀ, ਸਾਡਾ ਆਪਦਾ ਪਰਿਵਾਰ ਪੀਂਦਾ ਜੀ, ਸਾਡਾ ਜਿੰਨਾ ਸਟਾਫ ਆ, ਸਾਡੀ ਜਿੰਨੀ ਟੀਮ ਆ, ਆਲ ਓਵਰ ਵਰਲਡ ਜਿੰਨੇ ਸਾਡੇ ਨਾਲ ਲੋਕ ਜੁੜੇ ਹੋਏ ਨੇ, ਉਹ ਸਾਰੇ ਸ਼ਰਬਤ ਦਾ ਸੇਵਨ ਕਰਦੇ ਨੇ।
ਹੂੰ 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 ਓਕੇ।
ਪਾਰਟਿਕੂਲਰਲੀ, ਪ੍ਰੈਕਟੀਕਲੀ, ਪਰਸਨਲੀ ਹਰ ਬੰਦਾ ਮਹਾਰਾਜਾ ਸ਼ਾਹੀ ਸ਼ਰਬਤ, ਬਹੁਤ ਸਾਰੇ ਸਾਡੇ ਇਸ ਤਰ੍ਹਾਂ ਦੇ ਰਿਲੇਸ਼ਨਸ ਨੇ ਜਿਹੜੇ ਮਹਾਰਾਜਾ ਸ਼ਾਹੀ ਸ਼ਰਬਤ ਕਰਕੇ ਬਹੁਤ ਵੱਡੇ ਵੱਡੇ ਅਫਸਰਾਂ ਤੱਕ ਸਾਡੇ ਜਿਹੜੇ ਰਿਲੇਸ਼ਨਸ, ਬਹੁਤ ਸੋਹਣੇ ਰਿਲੇਸ਼ਨਸ ਬਣੇ, ਔਰ ਉਹ ਲੋਕ ਅੱਗੇ ਦੀ ਅੱਗੇ ਲੋਕਾਂ ਨੂੰ ਦੱਸਦੇ ਨੇ ਵੀ ਹੋਰ ਕੋਈ ਚੱਕਰ 'ਚ ਨਾ ਪਿਓ, ਮਹਾਰਾਜਾ ਸ਼ਾਹੀ ਸ਼ਰਬਤ ਪੀਣਾ ਸ਼ੁਰੂ ਕਰੋ।
ਹੂੰ ਹੂੰ ਜੀ ਜੀ। ਹੂੰ ਹੂੰ ਜੀ ਜੀ। ਚਲੋ ਤੇ ਫਿਰ ਇਹ ਸਾਨੂੰ ਨੁਸਖਾ ਦੱਸ ਦਿਓ, ਇਹ ਕੀ ਹੈ, ਤੁਸੀਂ ਕੀ ਬਣਾਉਣਾ ਅੱਜ ਔਰ ਕਿਵੇਂ ਦਾ ਯੂਜ਼ ਕਰਨਾ ਔਰ ਕਿਸ ਤਰੀਕੇ ਦੇ ਇਹਦੇ ਜਿਹੜੇ ਫਾਇਦੇ ਨੇ ਸਾਂਵਲੇ ਰੰਗ ਵਾਲਿਆਂ ਨੂੰ ਵੀ ਔਰ ਗੋਰੇ ਰੰਗ ਵਾਲਿਆਂ ਨੂੰ। ਅੱਛਾ, ਜਿਨ੍ਹਾਂ ਦੇ ਰੰਗ ਗੋਰੇ ਨੇ ਜੀ ਆਲਰੇਡੀ, ਫਿਰ ਉਹ ਕੀ ਕਰਨਗੇ ਜੀ?
ਮੈਂ ਕਹਿੰਦਾ ਜਿਨ੍ਹਾਂ ਦੇ ਰੰਗ ਗੋਰੇ ਆ ਨਾ, ਜਿਨ੍ਹਾਂ ਨੂੰ ਐ ਲੱਗਦਾ ਵੀ ਮੇਰਾ ਰੰਗ ਗੋਰਾ, ਤੁਸੀਂ ਫੋਟੋ ਖਿੱਚੋ ਆਪਦੀ, ਸਾਰਾ ਦਿਨ ਆਪਦਾ ਜੋ ਕੰਮ ਕਰਦੇ ਹੋ ਸਾਰਾ ਕੰਮ ਕਰੋ, ਰਾਤ ਨੂੰ ਘਰੇ ਆ ਕੇ ਆਪਦੀ ਫੋਟੋ ਖਿੱਚੋ।
ਹਾਂ। ਅੱਛਾ। ਠੀਕ ਹੈ।
ਫੋਟੋ ਖਿੱਚ ਲਈ, ਫੋਟੋ ਖਿੱਚਣ ਤੋਂ ਬਾਅਦ ਆ ਜਿਵੇਂ ਮੈਂ ਬਣਾ ਰਿਹਾ ਇਹਨੂੰ ਐ ਬਣਾਓ।
ਠੀਕ ਹੈ।
ਬਣਾਉਣ ਤੋਂ ਬਾਅਦ ਇਹਨੂੰ ਲਾਓ, ਪੰਦਰਾਂ ਮਿੰਟ ਤੱਕ ਲਾ ਕੇ ਰੱਖੋ, ਫਿਰ ਫੋਟੋ ਖਿੱਚੋ।
ਹੂੰ। ਅੱਛਾ।
ਉਹ ਫੋਟੋ ਸਾਨੂੰ ਜ਼ਰੂਰ ਸ਼ੇਅਰ ਕਰੋ।
ਅੱਛਾ।
Doctor J D Ayurveda Instagram, Facebook, YouTube ਕਿਤੇ ਵੀ ਤੁਸੀਂ ਪਾਉਂਦੇ ਹੋ, ਤੁਸੀਂ ਆਪਦੀ ਪਰਸਨਲ ਸਟੋਰੀ ਦੇ ਵਿੱਚ ਸ਼ੇਅਰ ਕਰੋ, ਪਰ ਸਾਨੂੰ ਟੈਗ ਕਰੋ।
ਹੂੰ। ਹੂੰ। ਓਕੇ।
ਸਾਨੂੰ ਉਸ ਚੀਜ਼ ਦੇ ਉੱਤੇ ਮਾਣ ਆ।
ਹੂੰ।
ਸਾਨੂੰ ਤੁਸੀਂ ਲੋਕ ਹੀ ਹੋ ਜਿਹੜਾ ਸਾਡਾ ਹੌਸਲਾ ਅਫਜ਼ਾਈ ਕਰਦੇ ਹੋ, ਜਿਹੜਾ ਸਾਡਾ ਅੱਜ ਇੰਨਾ ਹੌਸਲਾ, ਇੰਨਾ ਪਿਆਰ, ਇੰਨੀ ਸਤਿਕਾਰ ਸਮਾਜ 'ਚ ਲੈ ਕੇ ਬੈਠੇ ਹੋ, ਲੋਕਾਂ ਆਧਾਰ ਤੇ ਆ।
ਜੀ ਜੀ ਜੀ। ਹੂੰ। ਜੀ ਜੀ ਜੀ।
ਬਿਲਕੁਲ।
ਅੱਛਾ, ਤੁਸੀਂ ਕਹਿ ਰਹੇ ਸੀ ਵੀ ਜਿਨ੍ਹਾਂ ਦੇ ਰੰਗ ਗੋਰੇ ਨੇ ਉਹਨਾਂ ਤੇ ਗਲੋ ਆ ਜਾਊਗੀ, ਨੂਰ ਤੁਸੀਂ ਸ਼ਬਦ ਇਸਤੇਮਾਲ ਕੀਤਾ ਸੀ ਕਿ ਜੀ ਨੂਰ ਆ ਜਾਏਗਾ।
ਜਿਨ੍ਹਾਂ ਦੇ ਰੰਗ ਕਾਲੇ ਆ ਨੇ ਉਹਨਾਂ ਦੇ ਵੀ ਚਿਹਰੇ ਦੇ ਉੱਤੇ ਨੂਰ ਆ ਜਾਏਗਾ, ਗੋਰੇ ਤਾਂ ਬਹੁਤ ਦੂਰ ਚਲੇ ਗਏ।
ਹਾਂ। ਅੱਛਾ, ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਇਹ ਹੈ ਕੀ ਚੀਜ਼, ਸਾਨੂੰ ਇਹ ਤਾਂ ਸਮਝਾ ਦਿਓ ਇੱਕ ਸਾਨੂੰ।
ਇਹ ਐਲੋਵੀਰਾ ਜੀ, ਐਲੋਵੀਰਾ,
ਹੈ ਜੀ? ਅੱਛਾ, ਐਲੋਵੇਰਾ।
ਐਲੋਵੀਰਾ ਆਪਾਂ ਇੱਕ ਚਮਚਾ ਕੀ ਲੈ ਲਈ?
ਐਲੋਵੇਰਾ, ਠੀਕ ਹੈ।
ਐਲੋਵੀਰਾ ਲੈ ਲਈ। ਇਹਦੇ ਵਿੱਚ ਆਪਾਂ ਇੱਕ
ਇਹ ਕੀ ਚੀਜ਼ ਹੈ, ਇਹ ਕਾਹਦਾ ਚੂਰਨ ਹੈ ਜੀ?
ਇਹ ਚੂਰਨ ਬੜਾ ਕਾਰੀਗਰ ਹੈ ਜੀ, ਲੋਕਾਂ ਨੇ ਬੜਾ ਮਜ਼ਾਕ ਉਡਾਇਆ ਸਾਡਾ ਇਹਦੇ ਪਿੱਛੇ।
ਅੱਛਾ
ਅਸੀਂ ਲੋਕਾਂ ਨੂੰ ਕਿਹਾ ਵੀ ਤੁਸੀਂ ਚੌਲਾਂ ਦਾ ਆਟਾ ਲੈ ਲਓ।
ਅੱਛਾ, ਚੌਲਾਂ ਦਾ ਆਟਾ ਹੈ, ਮੈਂ ਚੂਰਨ ਸਮਝ ਗਿਆ ਜੀ।
ਬੜੇ ਅਸੀਂ ਜੀ Instagram ਤੇ ਇਹ ਚੀਜ਼ ਦੱਸੀ ਲੋਕਾਂ ਨੂੰ ਵੀ ਤੁਸੀਂ ਚੌਲਾਂ ਦਾ ਆਟਾ ਲੈ ਲਓ। ਮੈਂ ਕਹਿੰਦਾ ਜੀ ਵੈਰਾਈਟੀ ਦੇਖੋ ਤੁਸੀਂ ਲੋਕਾਂ ਦੀ। ਇੱਕ ਭਾਈ ਸਾਹਿਬ ਨੇ ਕਿਹਾ, ਕਹਿੰਦੇ ਜਿਹੜੇ ਚੌਲਾਂ ਦਾ ਆਟਾ ਲੈਣਾ, ਇਹ ਬਾਸਮਤੀ ਦਾ ਲੈਣਾ ਕਿ ਟੋਟੇ ਵਾਲਾ ਲੈਣਾ? ਮੈਂ ਕਿਹਾ ਇਹ ਵੀ ਬੜਾ ਦੇਖੋ ਡੂੰਘਾ ਸਵਾਲ ਆ। ਮੈਂ ਕਿਹਾ ਇਹ ਤਾਂ ਧਰਮ ਸੰਕਟ 'ਚ ਪਾਤਾ ਹੁਣ ਤੁਹਾਨੂੰ।
ਜੀ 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 ਜੀ
ਇੱਕ ਬੰਦੇ ਨੇ ਹੋਰ ਪੁੱਛਿਆ, ਕਹਿੰਦਾ ਪੁਲਾਓ ਦਾ ਆਟਾ ਲੈ ਸਕਦੇ ਆ? ਮੈਂ ਕਿਹਾ ਹੁਣ ਦੱਸੋ ਕੀ ਕਹਿ ਸਕਦੇ।
ਜੀ ਜੀ। ਤੇ ਫਿਰ ਇਹ ਕੀ ਚੀਜ਼ ਹੈ ਜੀ? ਇਹ ਇਹ ਐਲੋਵੇਰਾ ਹੋ ਗਈ, ਐਲੋਵੇਰਾ ਜੈਲ ਹੋ ਗਈ, ਆਮ ਘਰਾਂ ਦੇ ਵਿੱਚ ਜਿਹੜੀ ਸਾਡੇ ਲੱਗੀ ਹੁੰਦੀ ਹੈ।
ਇਹ ਮੈਂ ਕਹਿੰਦਾ ਜੀ ਜੇ ਤੁਹਾਡੇ ਘਰੇ ਲੱਗੀ ਹੋਈ ਆ, ਤੁਸੀਂ ਉਹਦੇ ਉੱਪਰ ਵਾਲਾ ਪੱਤਾ ਕੱਟ ਕੇ ਉਹਦੇ ਵਿੱਚੋਂ ਜੈਲ ਐਕਸਕ੍ਰੇਟ ਕਰਕੇ ਤੇ ਉਹਨੂੰ ਯੂਜ਼ ਕਰੋ, ਸਾਰਿਆਂ ਨਾਲੋਂ ਵਧੀਆ।
ਠੀਕ ਹੈ, ਠੀਕ ਹੈ।
ਚੌਲਾਂ ਦੇ ਚੱਕਰ 'ਚ ਨਾ ਪਿਓ।
ਹੂੰ।
ਜਿਹੜੇ ਤੁਹਾਡੇ ਘਰੇ ਚੌਲ ਹੈਗੇ ਆ, ਦੋ ਚਮਚੇ ਲੈ ਕੇ ਉਹਨੂੰ ਪੀਸ ਲਿਓ, ਨਹੀਂ ਤਾਂ ਐਵੇਂ ਹੀ ਉਲਝ ਜਾਂਦੇ।
ਅੱਛਾ।
ਮੈਂ ਤਾਂ ਕਮੈਂਟ ਪੜ੍ਹ ਪੜ੍ਹ, ਤੁਸੀਂ ਮੇਰੇ ਵੀਡੀਓ ਦੇ ਥੱਲੇ Instagram ਤੇ ਕਮੈਂਟ ਚੈੱਕ ਕਰਿਓ, ਬਹੁਤ ਮੈਂ ਕਹਿੰਦਾ ਜੀ ਕੁਛ ਤਾਂ ਬੰਦੇ ਜਿਵੇਂ ਕਹਿ ਲਓ ਵੀ ਨੌਜਵਾਨ ਜਿਹੜੇ ਮੁੰਡੇ ਹੁੰਦੇ ਉਹ ਮਜ਼ਾਕੀਆ ਤੌਰ ਤੇ ਹੁੰਦੇ ਨੇ, ਬੜਾ ਮੈਂ ਕਹਿੰਦਾ ਉਹਨਾਂ ਨੇ ਤਾਂ ਗਾਹ ਪਾਇਆ ਪਿਆ ਉਹ ਕਮੈਂਟਾਂ ਦੇ ਵਿੱਚ।
ਜੀ ਜੀ। ਹੂੰ ਹੂੰ। ਜੀ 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 ਜੀ। ਜੀ ਜੀ ਜੀ
ਤੀਸਰੀ ਚੀਜ਼ ਇਹਦੇ 'ਚ ਆਪਾਂ ਲੈ ਰਹੇ ਹਾਂ, ਇਹਦੇ ਵਿੱਚ ਕੋਕੋਨਟ ਆਇਲ, ਪਾਮ ਆਇਲ ਤੇ ਗਲਿਸਰੀਨ, ਠੀਕ ਹੈ, ਇਹ ਤਿੰਨ ਚੀਜ਼ਾਂ ਦਾ ਮਿਸ਼ਰਣ ਆਪਾਂ ਇਹਦੇ ਵਿੱਚ ਇੱਕ ਇਹਦਾ ਪਾਤਾ।
ਜੀ। ਓਕੇ ਓਕੇ। ਇੱਕ ਚਮਚਾ ਇਹਦਾ ਲੈਣਾ। ਠੀਕ ਹੈ ਜੀ।
ਠੀਕ ਹੈ ਜੀ, ਹੁਣ ਆਪਾਂ ਇਹਨੂੰ ਕਰ ਦੇਣਾ ਮਿਕਸ।
ਓਕੇ, ਕੀ ਬਾਤ ਹੈ, ਇਹਦੇ ਮਿਸ਼ਰਣ ਜਿਹਾ ਬਣ ਗਿਆ ਜੀ ਇੱਕ।
ਮੈਂ ਕਹਿੰਦਾ ਸਰ ਤੁਸੀਂ ਇਹ ਕੀ ਬਣ ਗਿਆ ਇਹ ਛੱਡੋ, ਬੰਦਾ ਆਪਦੀ ਫੋਟੋ ਖਿੱਚੇ ਬਸ।
ਹੂੰ। ਅੱਛਾ, ਐਡਾ ਵੱਡਾ ਐਡਾ ਵੱਡਾ ਚੈਲੰਜ ਅੱਜ ਪੰਦਰਾਂ, ਮਤਲਬ ਨਾ ਇੱਕੀ ਦਿਨ, ਨਾ ਪੰਦਰਾਂ ਦਿਨ, ਨਾ ਦਸ ਦਿਨ, ਸਿਰਫ ਪੰਦਰਾਂ ਮਿੰਟ।
ਗੱਲ ਅਸੀਂ ਮੈਂ ਕਹਿੰਦਾ ਜੀ ਪੰਦਰਾਂ ਮਿੰਟ ਤੁਸੀਂ ਕਰੋ ਔਰ ਪੰਦਰਾਂ ਦਿਨ 'ਚ ਇੱਕ ਵਾਰੀ ਕਰੋ, ਰੋਜ਼ ਨਾ ਕਰਨ ਲੱਗ ਜਾਓ, ਡਰਾਈ ਕਰ ਦੂਗੀ ਸਕਿਨ, ਓਵਰ ਡਰਾਈ ਕਰ ਦੂਗੀ ਸਕਿਨ।
ਅੱਛਾ, ਠੀਕ ਹੈ।
ਇਹ ਇਹਦੇ 'ਚ ਨੁਕਸ ਆ ਇਹਦੇ 'ਚ ਇੱਕ ਵੀ ਸਕਿਨ ਓਵਰ ਡਰਾਈ ਵੀ ਕਰ ਸਕਦਾ ਜੇ ਤੁਸੀਂ ਰੋਜ਼ ਰੈਗੂਲਰ ਬੇਸ ਤੇ ਯੂਜ਼ ਕਰੋ।
ਹੂੰ ਹੂੰ ਮਤਲਬ ਇਹ ਹੈ ਕਿ ਅਗਰ ਇਨਸਟੈਂਟ ਸਾਡਾ ਕਿਤੇ ਜਾਣ ਦਾ ਕੋਈ ਪਲਾਨ ਬਣਦਾ ਹੈ, ਪੰਦਰਾਂ ਮਿੰਟ ਦੇ ਵਿੱਚ ਸਾਡੀ ਤਿਆਰੀ ਇਹ ਖਿਚਵਾ ਦੂਗਾ ਨੁਸਖਾ ਫਾਰਮੂਲਾ।
ਅਸੀਂ ਇਹ ਵੀਡੀਓ ਬਣਾ ਕੇ ਜੀ, ਅਰੇ ਮੈਂ ਕਹਿੰਦਾ ਜੀ, ਤੁਸੀਂ ਜਿਵੇਂ ਦਿੱਲੀ ਵਾਲੇ ਕਹਿੰਦੇ ਨੇ ਅਰੇ ਭਈਆ ਕਮਾਲ ਹੋ ਗਿਆ, ਤੁਸੀਂ ਆਪ ਇਹ ਲੋਕਾਂ ਨੂੰ ਆਪਦੇ ਨੰਬਰ ਬਣਾਉਣ ਦੇ ਮਾਰੇ ਦੱਸੋਗੇ, ਉਹ ਯਾਰ ਤੇਰਾ ਚਿਹਰਾ ਡਲ ਜਿਹਾ ਲੱਗਦਾ, ਤੂੰ ਨਾ ਇੱਕ ਕੰਮ ਕਰਿਆ ਕਰ, ਐਂ ਕਰਿਆ ਕਰ।
ਹੂੰ ਹਾਂ, ਅੱਛਾ,
ਇਹ ਵੀਡੀਓ ਇੰਨੀ ਕਾਮਯਾਬ ਰਹੀ ਹੈ ਸਾਡੀ।
ਕੀ ਬਾਤ ਹੈ, ਕੀ ਬਾਤ। ਅੱਛਾ, ਤੇ ਬਸ ਕਿੰਨਾ ਲਗਾਉਣਾ, ਕਿੰਨੇ ਕਿੰਨਾ ਕਿ ਜੀ ਫਿਰ ਇਹ?
ਬਸ ਤੁਸੀਂ ਆਹ ਜਿਹੜਾ ਪੇਸਟ ਬਣ ਗਿਆ ਇਹਨੂੰ ਆਪਦੇ ਚਿਹਰੇ ਤੇ ਲਾ ਲਓ, ਜਿੰਨਾ ਕੁ ਲਗਾ ਸਕਦੇ ਹੋ ਸਾਰੇ ਚਿਹਰੇ ਦੇ ਉੱਤੇ ਲਾ ਕੇ ਉਹਨੂੰ ਪੰਦਰਾਂ ਮਿੰਟ ਤੱਕ ਲਾ ਕੇ ਸੁਕਾ ਦਿਓ।
ਹੂੰ ਹੂੰ ਜੀ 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 ਹੂੰ ਠੀਕ ਹੈ।
ਜਦੋਂ ਸੁੱਕ ਗਿਆ ਉਹਦੇ ਬਾਅਦ ਉਹਨੂੰ ਧੋ ਦਿਓ। ਮੈਂ ਤੁਹਾਨੂੰ ਫੋਟੋਆਂ ਦਿਖਾਈਆਂ, ਕੋਈ ਆਪਾਂ ਉਹ ਗੱਲ ਨਹੀਂ ਹੈਗੀ।
ਜੀ ਜੀ
ਔਰ ਮੈਂ ਕਹਿੰਦਾ ਜੀ ਤੁਸੀਂ ਆਪ ਮੇਰੀ ਗੱਲ ਤੇ ਇੱਕ ਪਰਸੈਂਟ ਯਕੀਨ ਨਾ ਕਰੋ, ਤੁਸੀਂ ਫੋਟੋ ਖਿੱਚੋ,
ਹੂੰ ਹੂੰ ਇਹ ਕਿਹੜਾ ਕਾਨੂੰਨ ਹੈ ਵੀ ਸਾਡੀ ਗੱਲ ਤੇ ਯਕੀਨ ਕਰਨਾ ਹੈ? ਆਪ ਲੋਗ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਰ।
ਤੁਸੀਂ ਪਰਤਿਆ ਕੇ ਦੇਖੋ, ਤੁਸੀਂ ਪਰਤਿਆ ਕੇ ਦੇਖੋ।
ਹਾਂ, ਠੀਕ ਹੈ।
ਮੈਂ ਕਹਿੰਦਾ ਜੀ ਤੁਸੀਂ ਇਹਨੂੰ ਬਣਾਓ, ਜਿਵੇਂ ਮੈਂ ਬਣਾਇਆ ਉਵੇਂ ਬਣਾਓ।
ਹੂੰ ਹੂੰ
ਹੋਰ ਜ਼ਿਆਦਾ ਵਧੀਆ ਕਰਨਾ ਚਾਹੁੰਦੇ ਇਹ 'ਚ ਵਿਟਾਮਿਨ ਈ ਦਾ ਕੈਪਸੂਲ ਪਾ ਲਓ, ਵਿਟਾਮਿਨ ਈ ਦਾ ਕੈਪਸੂਲ ਪਾ ਕੇ ਇਹਨੂੰ ਪਰਤਿਆਓ।
ਅੱਛਾ, ਓਕੇ।
ਔਰ ਜੇ ਸਾਡਾ ਨੁਕਤਾ ਨਹੀਂ ਕਾਮਯਾਬ, ਸਾਨੂੰ ਦੱਸਿਓ ਜ਼ਰੂਰ।
ਹੂੰ
ਔਰ ਮੈਂ ਕਹਿੰਦਾ ਜੀ ਹੰਡਰਡ ਪਰਸੈਂਟ ਤੁਹਾਡੇ ਚਿਹਰੇ ਦੇ ਉੱਤੇ ਗਲੋ ਆਊਗਾ, ਹੰਡਰਡ ਪਰਸੈਂਟ।
ਜੀ ਜੀ ਹੂੰ ਓਕੇ।
ਇਹ ਗੱਲ ਮੂੰਹੋਂ ਕਹਿਣੀ ਬੜੀ ਔਖੀ ਆ ਵੀ ਹੰਡਰਡ ਪਰਸੈਂਟ ਫਰਕ ਆ ਜੂ, ਪਰ ਇਹ ਬੰਦਾ ਕਿਹੜੇ ਆਧਾਰ ਤੇ ਕਹਿੰਦਾ ਜਦੋਂ ਉਹਨੇ ਚੀਜ਼ ਆਪ ਪਰਖੀ ਹੋਵੇ।
ਜੀ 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 ਹੂੰ ਹੂੰ
ਸੋ ਤੁਸੀਂ ਇਹਨੂੰ ਵਰਤ ਕੇ ਦੇਖੋ, ਤੁਸੀਂ ਕਹੋਗੇ ਵੀ ਵਾਹ ਜੀ ਵਾਹ, ਨਿਆ।
ਓਕੇ। ਇਹਨੂੰ ਵਰਤਣ ਤੋਂ ਬਾਅਦ ਫਿਰ ਪਰਹੇਜ਼ ਵੀ ਚਾਹੀਦਾ ਜੀ ਕੋਈ?
ਕੋਈ ਪਰਹੇਜ਼ ਨਹੀਂ, ਤੁਸੀਂ ਸਿਰਫ ਆਪਦਾ ਇੱਕ ਤਾਂ ਲੀਵਰ ਦਾ ਧਿਆਨ ਰੱਖੋ।
ਓਕੇ
ਇਹ ਤਾਂ ਸਿਰਫ ਹੈਗਾ ਗਲੋ ਵਾਸਤੇ, ਜਿਹੜੀ ਤੁਸੀਂ ਆਪਦੀ ਕਲੀਨਲੀਨੈਸ ਵਾਸਤੇ ਆ, ਔਰ ਫੁੱਲ ਬਾਡੀ ਦੇ ਉੱਤੇ ਯੂਜ਼ ਕਰ ਸਕਦੇ ਹੋ, ਐਕਸਟਰਨਲ ਬਾਡੀ ਵਾਸਤੇ।
ਓਕੇ, ਸਾਫ ਸੁਥਰੀ ਸਫਾਈ ਵਾਸਤੇ, ਐਕਸਟਰਨਲ ਐਕਸਟਰਨਲ ਵਾਸਤੇ। ਓਕੇ।
ਹੁਣ ਜਿਨ੍ਹਾਂ ਲੋਕਾਂ ਦੀ ਕੰਡੀਸ਼ਨ ਆ ਵੀ ਸਿਰੋਸਿਸ ਵਰਗੀ ਕੰਡੀਸ਼ਨ ਆ, ਪਪੜੀ ਬਣ ਗਈ, ਸਿਰ ਦੇ ਉੱਤੇ ਸਿੱਕਰੀ ਹੋ ਗਈ, ਕੰਨਾਂ ਦੇ ਪਿੱਛੇ ਦੀ ਮਾਸ ਐਂ ਐਂ ਕਰੋ ਤਾਂ ਮਾਸ ਉਤਰਦਾ ਵਾ, ਤਾਂ ਉਹਨਾਂ ਲੋਕਾਂ ਨੂੰ ਚੇਤਾਵਨੀ ਆ, ਚਾਰ ਪੰਜ ਸਾਲ ਦੇ ਵਿੱਚ ਜਿਵੇਂ ਸਾਡੇ ਬਾਪੂ ਜੀ ਕਹਿੰਦੇ ਹੁੰਦੇ ਸੀਗੇ ਵੀ ਕਾਕਾ ਜੀ ਧਿਆਨ ਦਿਓ, ਨਹੀਂ ਤਾਂ ਸਰੀਰ ਹੌਲੀ ਹੌਲੀ ਗਲਣਾ ਸ਼ੁਰੂ ਹੋ ਜਾਊਗਾ।
ਹੂੰ ਹੂੰ ਓਕੇ, ਜੀ ਜੀ
ਸੋ ਇਹ ਕੰਡੀਸ਼ਨ ਨੂੰ ਆਪਾਂ ਥੋੜ੍ਹਾ ਸਿੰਸੀਅਰ ਲਈਏ। ਜਿਵੇਂ ਅੱਗੇ ਚੈਲੰਜ ਕਰਦੇ ਨੇ, ਯਾਨੀ ਤੁਹਾਨੂੰ ਚੈਲੰਜ ਕਰਦਾ ਪੰਦਰਾਂ ਦਿਨ ਵਾਸਤੇ, ਪੰਦਰਾਂ ਦਿਨ ਚ ਵਰਤਣਾ ਵੀ ਇੱਕ ਵਾਰੀ ਆ।
ਹੂੰ ਅੱਛਾ, ਓਕੇ।
ਪਹਿਲਾਂ ਫੋਟੋ ਖਿੱਚੋ, ਵਰਤੋ, ਪੰਦਰਾਂ ਮਿੰਟ ਬਾਅਦ ਫੇਰ ਫੋਟੋ ਖਿੱਚੋ ਤੇ ਸਾਨੂੰ ਕਰੋ ਟੈਗ, ਤੁਹਾਨੂੰ ਲੱਗੂ ਪਤਾ, ਰਿਜ਼ਲਟ ਤੁਹਾਨੂੰ ਪਤਾ ਲੱਗੂ, ਔਰ ਇੱਕ ਦਿਨ ਚ ਚੈਲੰਜ ਤੁਹਾਡਾ ਪੂਰਾ ਹੋ ਜੂ।
ਹੂੰ ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਯੋਧਾ ਜੀ। ਸੋ ਇਹ ਫਾਰਮੂਲਾ ਨੁਸਖਾ ਹੈਗਾ ਜਿਹੜਾ ਯੋਧਾ ਜੀ ਨੇ ਦੱਸਿਆ, ਇਹਦੇ ਵਿੱਚ ਐਲੋਵੇਰਾ ਹੈਗੀ ਹੈ, ਤਾਜ਼ੀ ਐਲੋਵੇਰਾ ਇਹਨਾਂ ਨੇ ਪਾਈ ਹੋਈ ਹੈ, ਨਾਲ ਚੌਲਾਂ ਦਾ ਆਟਾ ਹੈ, ਪਾਮ ਆਇਲ ਹੈ, ਕੋਕੋਨਟ ਆਇਲ ਹੈਗਾ ਔਰ ਗ੍ਰਿਸਲਿਨ ਦਾ ਇਸਤੇਮਾਲ ਇਸ ਨੁਸਖੇ ਫਾਰਮੂਲੇ ਦੇ ਵਿੱਚ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਦਰਾਂ ਮਿੰਟ ਬਾਅਦ ਤੁਸੀਂ ਫਰਕ ਹੈਗਾ ਉਹ ਤੁਹਾਨੂੰ ਦਿਖਣਾ ਸ਼ੁਰੂ ਹੋ ਜਾਏਗਾ, ਚਾਹੇ ਤੁਹਾਡਾ ਰੰਗ ਸਾਂਵਲਾ ਹੈ, ਚਾਹੇ ਤੁਹਾਡਾ ਰੰਗ ਗੋਰਾ ਹੈ। ਜਿਨ੍ਹਾਂ ਦੇ ਰੰਗ ਸਾਂਵਲੇ ਨੇ ਉਹ ਹੋਰ ਜ਼ਿਆਦਾ ਸੁਹੱਪਣ, ਹੋਰ ਜ਼ਿਆਦਾ ਸੋਹਣੇ ਦਿਖਣੇ, ਅਟਰੈਕਟਿਵ ਦਿਖਣੇ ਸ਼ੁਰੂ ਹੋ ਜਾਣਗੇ ਤੇ ਜਿਨ੍ਹਾਂ ਦੇ ਰੰਗ ਗੋਰੇ ਨੇ ਉਹਨਾਂ ਦੇ ਉੱਤੇ ਨੂਰ ਆ ਸਕਦਾ। ਸੋ ਫਿਲਹਾਲ ਪਰ ਮੇਰੀ ਚੇਤਾਵਨੀ, ਮੇਰੀ ਜਿਹੜੀ ਅਰਜ਼, ਮੇਰੀ ਅਪੀਲ ਤੁਹਾਨੂੰ ਇਹੀ ਹੈ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਡਾਕਟਰ, vaid, ਹਕੀਮ ਨਾਲ ਕੰਸਲਟ ਤੁਸੀਂ ਜ਼ਰੂਰ ਕਰਨਾ, ਕਿਉਂਕਿ ਤੁਹਾਨੂੰ ਨਹੀਂ ਪਤਾ ਤੁਹਾਡੀ ਸਕਿਨ ਹੈਗੀ ਉਹ ਕਿਸ ਤਰੀਕੇ ਨਾਲ ਰਿਐਕਟ ਕਰੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।